ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ। ਅੱਜ ਬਾਪੂ ਜੀ ਆਏ ਹੋਏ ਸੀਗੇ ਮੌੜ ਬੱਕਰਾ ਮੰਡੀ ਤੇ। ਬਾਪੂ ਜੀ ਕਰਦੇ ਆ ਬਵਾਸੀਰ, ਗਠੀਆ ਜਾਂ ਲਕੋਰੀਆ ਹੋਵੇ ਜਾਂ ਕਿਸੇ ਨੂੰ ਵੀ ਮਰਦ ਦੀ ਸ਼ਿਕਾਇਤ ਹੋਵੇ, ਤੇ ਅੱਜ ਆਪਾਂ ਕਰਦੇ ਆ ਬਾਪੂ ਜੀ ਨਾਲ ਗੱਲਬਾਤ, ਕਿਸ ਤਰ੍ਹਾਂ ਇਲਾਜ ਕਰਦੇ ਆ ਤੇ ਕੀ ਕੀ ਨੁਕਤਾ ਦੱਸਦੇ ਆ। ਸਤਿ ਸ਼੍ਰੀ ਅਕਾਲ ਬਾਪੂ।
ਵਾ- ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕੀ ਫਤਿਹ।
ਪਿੰਡ ਵਾਲਿਆਂ ਵਾਲੀ, ਮੱਖਣ ਸਿੰਘ ਖਾਲਸਾ। ਆਪਾਂ ਦੇ ਘਰੇਲੂ ਮਸ ਇਲਾਜ ਹੈਗੇ ਆਪਣੇ ਕੋਲ। ਪਹਿਲਾ ਹੈਗਾ ਸਰਵਾਈਕਲ ਦਾ ਇਲਾਜ।
ਠੀਕ ਹੈ ਜੀ।
ਉਸ ਤੋਂ ਬਾਅਦ ਹੈਗੀ ਬਵਾਸੀਰ, ਕਿਤੇ ਵੀ ਹੋਵੇ, ਦੋ ਦੋ ਆਪਰੇਸ਼ਨ ਕਰਾ ਕੇ ਸੰਗਤ ਆਪਣੇ ਕੋਲੇ ਆਉਂਦੀ ਹੈ।
ਜੀ ਬਾਪੂ।
ਉਸ ਤੋਂ ਬਾਅਦ ਆਪਣੇ ਕੋਲ ਗਠੀਆ ਹੋ ਗਿਆ, ਗਠੀਆ ਕਿੰਨਾ ਵੀ ਹੋ ਗਿਆ, ਉਹਨਾਂ ਟੈਸਟ ਕਰਾ ਕੇ।
ਠੀਕ ਹੈ ਜੀ।
ਉਸ ਤੋਂ ਬਾਅਦ ਆਪਣੇ ਕੋਲੇ ਯੂਰੀਆ ਹੋ ਗਿਆ ਤੇ ਸ਼ੂਗਰ ਹੋ ਗਿਆ, ਟਾਈਫਾਇਡ ਹੋ ਗਈ, ਪੀਲੀਆ ਹੋ ਗਿਆ, ਨਮਰਦੀ ਹੋ ਗਈ, ਲਕੋਰੀਆ ਹੋ ਗਿਆ, ਗੁਰਦੇ 'ਚ ਪਥਰੀ ਹੋ ਗਈ।
ਜੀ ਬਾਪੂ, ਠੀਕ ਹੈ ਜੀ।
ਇਹ ਪੱਕੇ ਸ਼ਰਤੀ ਇਲਾਜ ਹੈ।
ਬਾਪੂ ਜੀ, ਕਿਸ ਤਰ੍ਹਾਂ ਕਰਦੇ ਇਲਾਜ ਆਪਾਂ?
ਆਪਣਾ ਸਿਮਰਨ ਕਰਾਉਂਦੇ ਆ ਜੀ। ਸਤਨਾਮ ਵਾਹਿਗੁਰੂ ਵਾਹਿਗੁਰੂ ਕਰਕੇ ਦਸ ਮਿੰਟ ਸਿਮਰਨ ਕਰਨਾ, ਦਸ ਮਿੰਟ ਦਾ ਸਿਮਰਨ, ਦਸ ਮਿੰਟ ਦਵਾਈ।
ਸਿਮਰਨ ਕਰੋ, ਠੀਕ। ਠੀਕ ਹੈ ਜੀ। ਆਪਾਂ ਕੱਲਾ ਸਿਮਰਨ ਨਾਲ ਹੀ ਉਹ ਇਲਾਜ ਕਰ ਦਿੰਦੇ ਆ ਜੀ?
ਸਿਮਰ ਕੇ ਛੱਲਾ ਹੀ ਪੈਂਦਾ, ਨਾਲ ਦਸ ਦੀ ਦਵਾਈ।
ਠੀਕ ਹੈ ਜੀ।
ਤਾਂਬੇ ਦੇ ਛੱਲੇ ਕਰਾਏ ਹੋਏ, ਸਾਰੀਆਂ ਅਰਦਾਸਾਂ ਕਰਾਈਆਂ ਹੋਈਆਂ, ਅਰਦਾਸ ਦਿੱਤੀ ਕਰਕੇ ਸਾਰੀ ਦਵਾਈ ਹੁੰਦੀ ਹੈ।
ਠੀਕ ਹੈ ਬਾਪੂ ਜੀ।
ਉਹਦੇ ਨੌ ਦੀ ਅਰਦਾਸ ਹੁੰਦੀ ਹੈ।
ਜੀ।
ਆਪਣੇ ਬਾਹਰਲੇ ਦੇਸਾਂ ਵੀ ਆ ਰਹੇ ਥੱਲੇ, ਬਾਹਰਲੇ ਦੇਸਾਂ ਵੀ ਸੰਗਤ ਸੰਗਤ ਆਉਂਦੀ ਹੈ ਕਿ ਫੋਨ ਕਰਕੇ।
ਠੀਕ ਹੈ ਜੀ। ਜੀ ਬਾਪੂ ਜੀ। ਕਿਹੜੀ ਜਗ੍ਹਾ ਤੋਂ ਬਾਪੂ ਜੀ ਆਪਾਂ?
ਪਿੰਡ ਵਾਲਿਆਂ ਵਾਲੀ ਹੈ ਜੀ।
ਪਿੰਡ ਵਾਲਿਆਂ ਨੇ, ਜ਼ਿਲ੍ਹਾ ਜੀ?
ਹਾਂ, ਗਰਿੱਡ ਵਾਲਾ ਰੋਡ, ਜ਼ਿਲ੍ਹਾ ਬਠਿੰਡਾ, ਤਹਿਸੀਲ ਫੂਲ ਆਪਣਾ।
ਜ਼ਿਲ੍ਹਾ ਬਠਿੰਡਾ। ਠੀਕ ਹੈ ਜੀ।
ਗਰਿੱਡ ਵਾਲਾ ਰੋਡ, ਕਲੋਨੀ ਵਾਸੀ ਮੱਖਣ ਸਿੰਘ ਖਾਲਸਾ।
ਜੀ ਬਾਪੂ ਜੀ, ਇੱਕ ਵਾਰ ਮੋਬਾਈਲ ਨੰਬਰ ਬੋਲ ਦਿਓ ਜੀ।
ਮੋਬਾਈਲ ਨੰਬਰ ਤੁਸੀਂ ਬੋਲੋ।
ਲਓ ਵੀ ਦੋਸਤੋ, ਕਿਸੇ ਵੀ ਵੀਰ ਨੂੰ ਕਿਸੇ ਵੀ ਤਰ੍ਹਾਂ ਬਿਮਾਰੀ ਹੋਵੇ ਤਾਂ ਬਾਪੂ ਦਾ ਮੋਬਾਈਲ ਨੰਬਰ ਇਸ ਤਰ੍ਹਾਂ ਇਹ ਹੈਗਾ ਤੇ ਨਾਲ ਨਾਲ ਇਹ ਸਕਰੀਨ ਤੇ ਵੀ ਚੱਲੂਗਾ। ਜੇ ਕਿਸੇ ਵੀ ਵੀਰ ਨੇ ਬਾਪੂ ਜੀ ਤੋਂ ਦਵਾਈ ਲੈਣੀ ਹੋਵੇ ਤਾਂ ਨੰਬਰ ਸਕਰੀਨ ਤੇ ਚੱਲੂਗਾ, ਤਾਂ ਸੰਪਰਕ ਕਰ ਲਿਓ। ਬਾਪੂ ਜੀ, ਹਰ ਮੰਡੀ ਤੇ ਹੋਣੇ ਜੀ ਮੋੜ ਤੇ?
ਹਾਂਜੀ, ਹਰ ਮੰਡੀ ਤੇ, ਹਰ ਸ਼ਨੀਵਾਰ ਨੂੰ ਘਰੇ ਮਿਲਣਾ ਤੇ ਬਾਹਰ ਤੇ ਸ਼ਨੀਵਾਰ, ਐਤਵਾਰ ਤੇ ਅੱਠ ਤੋਂ ਲੈ ਕੇ ਪੰਜ ਤੱਕ।
ਠੀਕ ਹੈ ਜੀ। ਜੀ। ਹੋਰ ਕਿਹੜੀ ਕਿਹੜੀ ਮੰਡੀ ਤੇ ਜਾਂਦੇ ਹੋ ਜੀ?
ਹੋਰ ਨਹੀਂ, ਮੈਂ ਇੱਥੇ ਜ਼ਿਆਦਾ ਇੱਥੇ ਜਾ ਘੱਟ ਜਾਂਦਾ, ਮੈਂ ਪੜੀ ਜਾਂਦਾ ਹੁੰਦਾ, ਚੌਂਕੜੀ ਵੀ ਜਾਂਦਾ ਹੁੰਦਾ, ਤੁਸੀਂ ਤਾਂ ਮੇਰੇ ਹਟ ਗਈ ਦੇਖ ਲਓ, ਇੱਥੇ ਆਉਂਦੀ ਹੁਣ।
ਠੀਕ ਹੈ ਜੀ। ਹੁਣ ਜ਼ਿਆਦਾਤਰ ਮੋੜ ਹੀ ਹੁੰਦੇ ਆ।
ਹਾਂ ਹਾਂ, ਜ਼ਿਆਦਾ ਮੌਜ ਤੇ ਜ਼ਿਆਦਾ ਆਪਾਂ ਨੂੰ ਘਰੇ ਦਰਬਾਰ ਤੇ ਆਉਣਾ ਪੈਂਦਾ, ਫੋਨ ਕਰਕੇ ਆਉਣਾ ਪੈਂਦਾ।
ਠੀਕ ਹੈ ਬਾਪੂ ਜੀ, ਵਾਹਿਗੁਰੂ ਜੀ ਕਾ ਜੀ। ਠੀਕ ਹੈ ਜੀ।
ਜਿਵੇਂ ਹੁਣ ਆਪਣੇ ਅੰਮ੍ਰਿਤਸਰ ਦਾ ਏਰੀਆ ਆਉਂਦਾ, ਆਪਣੇ ਕੋਲੇ ਤਰਨ ਤਾਰਨ ਤੋਂ ਆਉਂਦੇ ਹੈਗੇ। ਹੁਣ ਪਰਸੋਂ ਮੇਰੇ ਕੋਲ ਸੰਗਤ ਆਈ ਸੀਗੀ, ਫਰੀਦਕੋਟ ਤੋਂ ਆਈ ਸੀਗੀ। ਇਸ ਤਰ੍ਹਾਂ ਕਰਕੇ ਸੰਗਤ ਆਉਂਦੀ ਰਹਿੰਦੀ ਹੈ।
ਤੁਸੀਂ ਜਿਹੜਾ ਇਲਾਜ ਕਰਦੇ ਕੱਲੇ ਛੱਲੇ ਨਾਲ ਹੀ ਕਰਦੇ ਹੋ ਜੀ?
ਕੱਲੇ ਛੱਲਿਆਂ ਇਲਾਜ ਹੁੰਦਾ ਹੀ ਕਰਦਾ ਮਹਾਰਾਜ ਹੈ।
ਠੀਕ ਹੈ ਜੀ।
ਹਾਂ, ਕਈਆਂ ਨੂੰ ਵੀ ਆਪਾਂ ਸੁਖਮਨੀ ਸਾਹਿਬ ਦਾ ਪਾਠ ਵੀ ਕਰਵਾਉਂਦੇ ਆ ਵੀ ਕਿਸੇ ਨੂੰ ਜ਼ਿਆਦਾ ਤਕਲੀਫ ਹੋਵੇ, ਜਿਵੇਂ ਬਾਹਰਲੀ ਡਿਸਟ੍ਰਿਕਟ ਹੈ, ਸਾਡਾ ਵੀਜ਼ਾ ਲੱਗਿਆ ਤੇ ਆਪਣੇ ਪਿੱਤਰ ਸਰ ਕਰਵਾਇਆ ਆਪਣੇ ਅਗਲੇ ਐਤਵਾਰ ਨੂੰ।
ਠੀਕ ਹੈ ਜੀ।
ਹਾਂ ਜੀ।
ਲਓ ਵੀ ਦੋਸਤੋ, ਕਿਸੇ ਨੂੰ ਵੀ ਕਿਸੇ ਤਰ੍ਹਾਂ ਦੀ ਬਿਮਾਰੀ ਹੋ ਤਾਂ ਬਾਪੂ ਨਾਲ ਸੰਪਰਕ ਕਰ ਲਿਓ, ਸਕਰੀਨ ਤੇ ਨੰਬਰ ਚੱਲੀ ਜਾਂਦਾ ਜੀ। ਬਾਪੂ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ ਜੀ।